ਇਹ ਬਟਾਲੇ ਸ਼ਹਿਰ ਦੀ ਸ਼ਾਨ ਵੀ ਕਿਹਾ ਜਾਂਦਾ ਦੂਦਾਰਾ ਕੰਨ ਸਾਹਿਬ ਦੇ ਨਾਲ ਲੱਗਦਾ ਸਕੂਲ ਬਹੁਤ ਪੁਰਾਣਾ ਸਕੂਲ ਹੈ ਅਗਰੇ ਕਹਾ ਟਾਈਮ ਦਾ ਸਕੂਲ ਹੈ ਅੱਜ ਪਹੁੰਚੇ ਕੀ ਦਿੱਤਾ ਤੇ ਕੀ ਜਣਾ ਜਾਉਗਾ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਸਕੂਲ ਹੈ ਬੜਾ ਪੁਰਾਣਾ ਸਕੂਲ ਹੈ ਸਾਡਾ ਔਰ ਮੈਂ ਜਦੋਂ ਐਮਐਲਏ ਬਣਿਆ ਸੀ ਬਤੌਰ ਮੈਂ ਇੱਥੇ ਪਹੁੰਚਿਆ ਸੀ ਤੇ ਸਾਡੇ ਟੀਚਰ ਸਾਹਿਬਾਨਾਂ ਪ੍ਰਿੰਸੀਪਲ ਸਾਹਿਬਾਨਾਂ ਦੀਆਂ ਡਿਮਾਂਡਾਂ ਸੀ ਤੇ ਮੈਂ ਉਦੋਂ ਉਹਨਾਂ ਨਾਲ ਵਾਦਾ ਕਰਕੇ ਗਿਆ ਸੀ ਵੀ ਤੁਸੀਂ ਆਪਣੀਆਂ ਪ੍ਰਪੋਜ਼ਲਾਂ ਜਿਹੜੀਆਂ ਸਾਨੂੰ ਭੇਜੋ ਆਪਾਂ ਉਹਨੂੰ ਕਵਰ ਕਰਦੇ ਹਾਂ ਤੇ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਮਹਿਸੂਸ ਹੁੰਦਾ ਸੀ ਵੀ ਜਿਤਨਾ ਪੁਰਾਣੀਆਂ ਸਰਕਾਰਾਂ ਦੇ ਲੀਡਰ ਕਹੇ ਕੋ ਜਾਂਦੇ ਸੀ ਬਾਅਦ ਚ ਗੱਲਬਾਤ ਤੇ ਹੁੰਦੀ ਕੋਈ ਨਹੀਂ ਸੀ ਜਦੋਂ ਇਹਨਾਂ ਨੇ ਪ੍ਰਪੋਜ਼ਲਾਂ ਭੇਜੀਆਂ ਤੇ ਪੈਸਾ ਇਹਨਾਂ ਨੂੰ ਜਦੋਂ ਆਇਆ ਤੇ ਅੱਜ ਪੈਸਾ ਦੇਣ ਤੋਂ ਬਾਅਦ ਰੂਮ ਬਣਨ ਤੋਂ ਬਾਅਦ ਸਾਰੇ ਤਿਆਰ ਹੋਣ ਤੋਂ ਬਾਅਦ ਅੱਜ ਉਦਘਾਟਨ ਕੀਤਾ ਤੇ ਮੈਂ ਅੱਗੇ ਕਹਿ ਰਿਹਾ ਸੀ ਮੈਂ ਕਿ ਹੁਣ ਹੋ ਗਿਆ ਯਕੀਨ ਕਿ ਨਹੀਂ ਸੋ ਕਹਿਂਦਾ ਭਾ ਸਾਡਾ ਮੇਨ ਮੋਰਟੇ ਬੱਚਿਆਂ ਦੀ ਪੜਾਈ ਇਨਾ ਦੇ ਸਕੂਲ ਇਹਨਾਂ ਨੂੰ ਵਧੀਆ ਤੇ ਬਿਹਤਰੀਨ ਬਣਾਉਣਾ ਤੁਸੀਂ ਦੇਖ ਰਹੇ ਹੋਗੇ ਤੁਸੀਂ ਵੀ ਮੈਂ ਦੇਖ ਰਿਹਾ ਸੀ ਵੀ ਜਿੱਥੇ ਵੀ ਮੈਂ ਜਾਣਾ ਤੁਸੀਂ ਉੱਥੇ ਪਹੁੰਚ ਰਹੇ ਹੋ ਕਿਉਂਕਿ ਇੰਨਾ ਪਹਿਲਾਂ ਸਕੂਲਾਂ ਵੱਲ ਧਿਆਨ ਨਹੀਂ ਸੀ ਕਿਸੇ ਨੇ ਦਿੱਤਾ ਜੀ ਜੀ ਸੋ ਕਹਿਣ ਦਾ ਭਾਵ ਪੰਜਾਬ ਨੂੰ ਤਰੱਕੀ 'ਚ ਜੇ ਲੈ ਕੇ ਜਾਵਾਂਗੇ ਤੇ ਬੱਚੇ ਸਾਡੇ ਪੜ੍ਹ ਲਿਖੇ ਜਾਣਗੇ ਅਗਾਹ ਵਧਣਗੇ ਤੇ ਤਾਂ ਹੀ ਤਰੱਕੀ 'ਚ ਜਾਵਾਂਗੇ ਸੋ ਸਾਡਾ ਬਿਲਕੁਲ ਫੋਕਸ ਆ ਅੱਜ ਹੁਣ ਆ ਸਾਰੇ ਏਰੀਆ ਦੇ ਵਿੱਚ ਪਤਾ ਲੱਗ ਗਿਆ ਕਿ ਮੈਂ ਕਿੱਥੇ ਆਇਆ ਮੈਂ ਸਰਕਾਰੀ ਸਕੂਲ 'ਚ ਆਇਆ ਕਿਉਂ ਆਇਆ ਕਿ ਇਹਨਾਂ ਸਕੂਲਾਂ ਦੇ ਵਿੱਚ ਲੀਡਰ ਪਹਿਲਾਂ ਸਿਰਫ ਤੇ ਸਿਰਫ ਵੋਟਾਂ ਲਾ ਕੇ ਆਉਂਦੇ ਹੁੰਦੇ ਸੀ ਬੂਥ ਚੈੱਕ ਕਰਦੇ ਪਰ ਹੁਣ ਇੱਕ ਸਿਆਸਤ ਕਹਿੰਦੇ ਸੀ ਨਾ ਬਦਲਾ ਆਊਗਾ ਇਹ ਬਦਲਾਵਾ ਅੱਜ ਸਰਕਾਰੀ ਸਕੂਲਾਂ 'ਚ ਇਸ ਕਰਕੇ ਆ ਰਹੇ ਆ ਕਿ ਜਿਹੜੇ ਵੀ ਇਹਨਾਂ ਦੇ ਕੰਮ ਨੇ ਹੁਣ ਤੱਕ ਜਿਹੜੇ ਕੋਈ ਪੈਂਡਿੰਗ ਵੀ ਨੇ ਸਾਨੂੰ ਦੱਸੋ ਸਾਡੇ ਕੋਲ ਕਰੋੜਾ ਰੁਪਇਆ ਬਜਟ ਆ ਬੱਚਿਆਂ ਦੀ ਆਪਾਂ ਪੜ੍ਹਾਈ ਵਾਸਤੇ ਸਟੱਡੀ ਵਾਸਤੇ ਰੱਖਿਆ ਆਪਾਂ ਵੀ ਪੂਰਾ ਕਰਾਂਗੇ ਇਸ ਇਲੈਕਸ਼ਨ 'ਚ ਥੋੜੇ ਐਕਟਿਵ ਹੋ ਤੁਸੀਂ ਤੁਹਾਡੀ ਟੀਮ ਵੀ ਕੀ ਲੱਗਦਾ ਪਿਆ ਉੱਥੇ ਉਹ ਇੱਕ ਤਰਫਾ ਮੈਚ ਹੈ ਜੀ ਆਮ ਆਦਮੀ ਪਾਰਟੀ ਆਜੀ ਨੋਟ ਕਰ ਲੋ ਆਪਾਂ ਬੜੀ ਵੱਡੀ ਲੀਡ ਨਾਲ ਜਿੱਤ ਕੇ ਉੱਥੋਂ ਬਾਹਰ ਨਿਕਲਾਂਗੇ ਕਾਂਗਰਸ ਨੇ ਆਪਣੇ ਪੇਜ ਤੇ ਇੱਕ ਸੋਸ਼ਲ ਮੀਡੀਆ ਤੇ ਗਾਣਾ ਵਾਇਰਲ ਕੀਤਾ ਜਿੱਥੇ ਕਿਹਾ ਜਾ ਰਿਹਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਦਾ ਨਾਮ ਲੈ ਕੇ ਇਹ ਲੜਨਾ ਨਹੀਂ ਸੀ ਚਾਹੁੰਦੇ ਧੱਕੇ ਨਾਲ ਲੜਾਇਆ ਕਿਉਂਕਿ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਜਾਣਾ ਚਾਹੁੰਦਾ ਹੈ ਦੇਖੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੈਂ ਉਸ ਸ਼ਖਸ ਨੂੰ ਮਿਲਿਆ ਆਪਣੇ ਕੈਂਡੀਡੇਟ ਸਾਡੇ ਸੰਜੀਵ ਅਰੋੜਾ ਤੇ ਉਹ ਬੰਦੇ ਕੋ ਨਾ ਤੇ ਪੈਸੇ ਦੀ ਕੋਈ ਕਮੀ ਨਾ ਉਸ ਬੰਦੇ ਨੂੰ ਲੋਕਾਂ ਦੇ ਮਾਣ ਸਤਿਕਾਰ ਵੱਲੋਂ ਕਮੀ ਬਸ ਉਹਦੇ ਦਿਲ ਦੇ ਵਿੱਚ ਇੱਕ ਜਜ਼ਬਾ ਬੜੇ ਸਤਕਾਰਯੋਗ ਨੇ ਸਾਡੇ ਉਹਨਾਂ ਦਾ ਜਜ਼ਬਾ ਇਹੋ ਹੀ ਹੈ ਵੀ ਮੈਂ ਆਪਣੇ ਲੁਧਿਆਣੇ ਦੀ ਕੁਛ ਨਾ ਕੁਛ ਕਰ ਜਾਵਾਂ ਔਰ ਜਿਹੜੇ ਬੰਦੇ ਕਾਮਯਾਬ ਉਹੀ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਜਜ਼ਬਾ ਤੇ ਜਨੂੰਨ ਹੁੰਦਾ ਉਹ ਜਜ਼ਬੇ ਨੂੰ ਲੈ ਕੇ ਅੱਗੇ ਜਾ ਰਹੇ ਨੇ ਔਰ ਮੈਂ ਰਣੀਆਂ ਸਾਨੂੰ ਐਸੇ ਹੀ ਲੀਡਰਾਂ ਦੀ ਲੋੜ ਆ ਜਿਹੜਾ ਕੁਝ ਕਰਨਾ ਚਾਹੁੰਦੇ ਹੋਣ ਕਿਉਂਕਿ ਪੁਰਾਣੇ ਦੇ ਜਿਹੜੇ ਤੁਸੀਂ ਵੇਖੇ ਬੰਦ ਕਮਰਿਆਂ ਜੇਸੀ ਦੇ ਕਮਰਿਆਂ 'ਚ ਬੈਠ ਕੇ ਵੀ ਉਹ ਸਿਆਸਤਾਂ ਕਰਦੇ ਸੀ ਪਰ ਹਾਂ ਇਹ ਫਸਟ ਟਾਈਮ ਹੋਇਆ ਜਿਹੜਾ ਲੋਕਾਂ ਦੇ ਗਰਾਊਂਡ ਲੈਵਲ ਤੇ ਆਪਾਂ ਜਾ ਰਹੇ ਹਾਂ ਔਰ ਮੈਂ ਰਣੀ ਆ ਇਸ ਬਟਾਲੇ ਦੇ ਵਿੱਚ ਇਸ ਸਕੂਲ ਨੂੰ ਹੁਣ ਤੱਕ ਆਪਾਂ 49 ਲੱਖ 25000 ਰੁਪਏ ਜਿਹੜਾ ਦੇ ਚੁੱਕੇ ਆਂ ਔਰ ਜਿੱਥੇ ਵੀ ਜ਼ਰੂਰਤ ਹੈ ਸਾਨੂੰ ਆਪਾਂ ਉਹ ਵੀ ਉਹਨੂੰ ਕਵਰ ਕਰਤਾ। ਇਹਦਾ ਮਾਈਕ ਤੇ ਦੋਸਤ